ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਹ ਹੈ ਜੀ ਮਾਰਨਿੰਗ ਦਾ ਟਾਈਮ। ਟਾਈਮ ਜਿਹੜਾ ਹੋਊ ਸਾਢੇ ਕੁ ਸੱਤ ਵਜੇ ਦਾ ਟਾਈਮ ਆ ਜੀ, ਅਤੇ ਮੈਂ ਕਿਚਨ 'ਚ ਆ ਗਈ ਹਾਂ। ਅਤੇ ਕਿਚਨ 'ਚ ਆ ਕੇ ਜੀ ਮੈਂ ਲੱਗੀ ਹਾਂ ਜੀ ਆਟਾ ਗੁੰਨਣ ਵਾਸਤੇ। ਅਤੇ ਸਭ ਤੋਂ ਪਹਿਲਾਂ ਮੈਂ ਆਟਾ ਛਾਣੂੰਗਾ ਜੀ। ਆਟਾ ਛਾਣਨ ਤੋਂ ਬਾਅਦ ਆਟਾ ਗੁੰਨੂੰਗੀ, ਠੀਕ ਹੈ ਜੀ। ਥੋੜ੍ਹਾ ਜਿਹਾ ਆਟਾ ਗੁੰਨੂੰਗੀ ਕਿਉਂਕਿ ਸਵੇਰ ਸਵੇਰ ਦੀ ਜਿਹੜੀ ਮੈਂ ਰੋਟੀ ਬਣਾਉਣੀ ਸੀਗੀ। ਅਤੇ ਬਸ ਮੈਂ ਕਿਹਾ ਚਲੋ ਅੱਜ ਦੁਪਹਿਰੇ ਕੁਛ ਹੋਰ ਦੇਖ ਲਾਂਗੇ, ਅਤੇ ਵੀ ਸਵੇਰ ਦਾ ਜਿਹੜਾ ਹੈਗਾ ਆਪਾਂ ਨਾਸ਼ਤਾ ਬਣਾ ਲੈਂਦੇ ਹਾਂ। ਅਤੇ ਬਸ ਹਜੇ ਬਾਕੀ ਸਾਰੇ ਕੰਮ ਕਾਰ ਕਰਨ ਵਾਲੇ ਪਏ ਨੇ ਜੀ। ਅਤੇ ਬਸ ਕਿਚਨ 'ਚ ਆ ਕੇ ਪਹਿਲਾਂ ਮੈਂ ਰੋਟੀ ਬਣਾ ਰਹੀ ਹਾਂ। ਫਟਾਫਟ ਆਟਾ ਗੁੰਨੂੰਗੀ ਮੈਂ। ਲਓ ਜੀ, ਆਟਾ ਮੈंने ਗੁੰਨ ਲਿਆ ਜੀ ਅਤੇ ਮੈਂ ਇਹਨੂੰ ਰੱਖ ਦੂੰ ਜੀ ਢੱਕ ਕੇ, ਅਤੇ ਮਤਲਬ ਦੋ ਪੰਜ ਕੁ ਮਿੰਟ ਦੀ ਰੈਸਟ ਦਊਂਗੀ, ਆਟਾ ਜਿਹੜਾ ਹੈਗਾ ਸੈੱਟ ਹੋ ਜਾਊਗਾ ਜੀ। ਅਤੇ ਇਸ ਤੋਂ ਪਹਿਲਾਂ ਕਰ ਲੈਂਦੇ ਜੀ ਆਪਾਂ ਬਰਤਨ ਸਾਫ਼, ਠੀਕ ਹੈ ਜੀ। ਜਿਹੜੇ ਬਰਤਨ ਹੈਗੇ ਨਾਲ ਦੀ ਨਾਲ ਆਪਾਂ ਸਾਫ਼ ਕਰ ਦਿੰਦੇ ਹਾਂ। ਇਸ ਤੋਂ ਪਹਿਲਾਂ ਮਤਲਬ ਚਾਹ ਵਾਲੇ ਬਰਤਨ ਮੈंने ਸਾਫ਼ ਕਰ ਦਿੱਤੇ ਸੀ, ਮਤਲਬ ਚਾਹ ਵਾਲਾ ਜਿਹਦੇ ਵਿੱਚ ਮੈंने ਚਾਹ ਬਣਾਈ ਸੀ ਫਰਾਈ ਪੈਨ 'ਚ, ਉਹ ਮੈंने ਸਾਫ਼ ਕਰ ਦਿੱਤਾ। ਅਤੇ ਬਾਕੀ ਜਿਹੜੇ ਮਤਲਬ ਚਾਹ ਪੀਣ ਵਾਲੇ ਹੈ ਨਾ ਭਾਂਡੇ ਹੋਏ ਨੇ, ਆਪਾਂ ਉਹ ਸਾਫ਼ ਕਰ ਦਿੰਦੇ ਹਾਂ ਜੀ। ਅਤੇ ਭਾਂਡੇ ਸਾਫ਼ ਕਰਦੇ ਕਰਦੇ ਜਿਹੜੇ ਹੈਗੇ ਆ ਆਪਣਾ ਆਟਾ ਸੈੱਟ ਹੋ ਜੂਗਾ ਜੀ। ਅਤੇ ਫਿਰ ਆਪਾਂ ਆਟੇ ਨੂੰ ਜਿਹੜਾ ਹੈ ਇੱਕ ਮੁੱਕੀ ਦੇ ਕੇ ਅਤੇ ਆਪਾਂ ਫਿਰ ਰੋਟੀ ਲਾਉਣ ਲੱਗ ਜਾਂਗੇ ਜੀ। ਸੋ ਅੱਜ ਜਿਹੜੇ ਹੈਗੇ ਆ ਕੰਮ ਕਾਰ ਸਾਰੇ ਕਰਨ ਵਾਲੇ ਪਏ ਨੇ ਜੀ, ਝਾੜੂ ਪੋਚਾ ਹੈ ਨਾ, ਕੱਪੜੇ ਵਗੈਰਾ ਨਹੀਂ ਧੋਊਂਗੀ ਅੱਜ ਮੈਂ, ਕੱਪੜੇ ਧੋਣ ਵਾਲੇ ਹੈ ਨਹੀਂ ਸੀਗੇ ਕਿਉਂਕਿ ਇੱਕ ਦੋ ਸੂਟ ਹੀ ਹੋਣਗੇ। ਫਿਰ ਮੈਨੂੰ ਐਂ ਜਿਹੇ ਹੋ ਜਾਂਦਾ ਵੀ ਇੱਕ ਦੋ ਸੂਟਾਂ ਲਈ ਕੀ ਮਸ਼ੀਨ ਲਾਉਣੀ ਆ ਹੈ ਨਾ। ਬਾਕੀ ਬੈੱਡ ਸ਼ੀਟਸ ਵਗੈਰਾ ਵੀ ਆਪਾਂ ਲਾਉਣੀਆਂ ਨੇਗੀਆਂ ਹੈ ਨਾ, ਅਤੇ ਫਿਰ ਜਦੋਂ ਬੈੱਡ ਸ਼ੀਟ ਲਾਵਾਂਗੇ ਅਤੇ ਨਾਲ ਕੱਪੜੇ ਵਗੈਰਾ ਵੀ ਹੋ ਜਾਣਗੇ ਆਪਣੇ ਸਾਰਿਆਂ ਦੇ, ਫਿਰ ਆਪਾਂ ਕੱਪੜੇ ਵਾਸ਼ ਕਰ ਲਾਂਗੇ ਜੀ ਹੈ ਨਾ। ਅਤੇ ਅੱਜ ਨਹੀਂ ਕਰੂੰਗੀ ਜੀ ਮੈਂ ਕੱਪੜੇ ਵਾਸ਼। ਅਤੇ ਬਸ ਫਟਾਫਟ ਬਰਤਨ ਸਾਫ਼ ਕਰਨ ਤੋਂ ਬਾਅਦ, ਲਓ ਜੀ, ਬਰਤਨ ਸਾਫ਼ ਕਰਕੇ ਮੈਂ ਆ ਗਈ ਜੀ। ਹੁਣ ਮੈਂ ਦੂੰਗੀ ਆਟੇ ਨੂੰ ਮੁੱਕੀ, ਇੱਕ ਵਧੀਆ ਜਿਹੀ ਮੁੱਕੀ ਦੇ ਦਾਂਗੇ ਜੀ, ਬਸ ਵਧੀਆ ਆਟਾ ਆਪਣਾ ਸੋਫਟ ਹੋ ਜਾਊਗਾ ਅਤੇ ਨਰਮ ਨਰਮ ਫੁਲਕੇ ਬਣਨਗੇ ਜੀ। ਫਿਰ ਆਪਾਂ ਮੈਂ ਇਸੇ ਤਰ੍ਹਾਂ ਹੀ ਕਰਦੀ ਹੁੰਦੀ ਜੀ ਹਰ ਵਾਰ ਜਦੋਂ ਵੀ ਮੈਂ ਆਟਾ ਗੁੰਨਣਾ, ਠੀਕ ਹੈ ਜੀ, ਮੈਂ ਮਤਲਬ ਇਕੱਠਾ ਜਿਹਾ ਕਰਕੇ ਰੱਖ ਦਿੰਦੀ ਹੁੰਦੀ ਹਾਂ, ਪੰਜ ਕੁ ਮਿੰਟ ਦੀ ਰੈਸਟ ਦਿੰਦੇ ਹਾਂ ਜੀ, ਉਸ ਤੋਂ ਬਾਅਦ ਜਿਹੜਾ ਆਟਾ ਪੂਰਾ ਵਧੀਆ ਮੁਲਾਇਮ ਹੋ ਜਾਂਦਾ। ਅਤੇ ਲਓ ਜੀ, ਹੁਣ ਆਪਾਂ ਇਹਦੇ 'ਤੇ ਲਾ ਦਿੱਤਾ ਘਿਓ, ਕਿਉਂਕਿ ਹੈ ਨਾ ਗਰਮੀ ਪੈਂਦੀ, ਸਿੱਕਰੀ ਆ ਜਾਂਦੀ ਨਹੀਂ ਤਾਂ ਆਟੇ 'ਤੇ। ਅਤੇ ਇਸ ਲਈ ਮੈਂ ਸੋਚਿਆ ਵੀ ਪਹਿਲਾਂ ਆਪਾਂ ਘਿਓ ਲਾ ਦਿੰਦੇ ਹਾਂ ਆਟੇ 'ਤੇ। ਲਓ ਜੀ, ਹੁਣ ਆਪਾਂ ਤਵਾ ਮਾਂਜਾਂਗੇ ਜੀ ਹੈ ਨਾ। ਤਵਾ ਜਿਹੜਾ ਹੈਗਾ ਸੁਬਾਹ ਹਰ ਰੋਜ਼ ਜਿਹੜਾ ਹੈਗਾ ਮੈਂ ਮਾਂਜਦੀ ਹਾਂ। ਅਤੇ ਤਵਾ ਜਿਹੜਾ ਹੈਗਾ ਆਪਾਂ ਮਤਲਬ ਜਿਹੜਾ ਇੱਟ ਹੁੰਦੀ ਨਾ ਇੱਟ ਹੈ ਨਾ, ਅਤੇ ਇਹ ਇੱਟ ਨਾ ਕਾਫੀ ਜ਼ਿਆਦਾ ਵੱਡੀ ਸੀ ਜਦੋਂ ਮੈਂ ਰੱਖੀ ਸੀਗੀ, ਮਤਲਬ ਰੋੜਾ ਕਹਿ ਸਕਦੇ ਹਾਂ, ਇੱਟ ਕਹਿ ਸਕਦੇ ਹਾਂ। ਅਤੇ ਹੁਣ ਇਹ ਘਸ ਘਸ ਕੇ ਥੋੜ੍ਹੀ ਜਿਹੀ ਹੋ ਗਈ ਆ। ਅਤੇ ਆਪਾਂ ਜਦੋਂ ਇਹ ਮਤਲਬ ਹਾਲੇ ਤਾਂ ਕੰਮ ਦੇ ਰਹੀ ਆ, ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਤਲਬ ਤਵੇ ਨੂੰ ਨਾ ਆਪਾਂ ਇਹਦੇ ਉੱਤੇ ਘਸਾ ਦਿੰਦੇ ਹਾਂ।
ਅਤੇ ਤਵਾ ਜਿਹੜਾ ਆਪਣਾ ਪੂਰਾ ਕਲੀਨ ਹੋ ਜਾਂਦਾ, ਸਾਫ਼ ਸੁਥਰਾ ਹੋ ਜਾਂਦਾ। ਅਤੇ ਮੇਰੇ ਦਾਦੀ ਜੀ ਵੀ ਇਸ ਤਰ੍ਹਾਂ ਹੀ ਕਰਦੇ ਹੁੰਦੇ ਸੀਗੇ ਅਤੇ ਮੰਮੀ ਵੀ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ। ਹੁਣ ਜਿਹੜੇ ਮੇਰੇ ਮਤਲਬ ਸਾਸੂ ਮਾਂ ਨੇ ਜੀ, ਉਹ ਵੀ ਇਸ ਤਰ੍ਹਾਂ ਹੀ ਕਰਦੇ ਆ। ਅਤੇ ਲਓ ਜੀ, ਆਪਾਂ ਜਿਹੜਾ ਹੈਗਾ ਤਵਾ ਸਾਫ਼ ਸੁਥਰਾ ਕਰਕੇ ਗੈਸ ਉੱਤੇ ਰੱਖ ਦਿੱਤਾ ਅਤੇ ਰਾਤ ਵਾਲੀਆਂ ਰੋਟੀਆਂ ਜਿਹੜੀਆਂ ਉਹ ਕੱਢ ਦਿੱਤੀਆਂ ਨੇ। ਜਿਹੜਾ ਰਾਤ ਵਾਲਾ ਪੋਣਾ ਸੀਗਾ ਜੀ, ਉਸ ਦੇ ਨਾਲ ਹੀ ਆਪਾਂ ਸਾਫ਼ ਕਰ ਦਿੱਤਾ ਡੱਬੇ ਨੂੰ ਅਤੇ ਪੋਣਾ ਆਪਾਂ ਨਵਾਂ ਲਾ ਲਿਆ ਜੀ। ਠੀਕ ਹੈ ਜੀ, ਹੁਣ ਆਪਾਂ ਬਣਾਵਾਂਗੇ ਜੀ ਫਟਾਫਟ ਰੋਟੀਆਂ। ਲਓ ਜੀ, ਸਿਰ ਢੱਕ ਲੈਂਦੇ ਹਾਂ ਆਪਾਂ। ਲਓ ਜੀ, ਫਟਾਫਟ ਬਣਾਉਂਦੇ ਹਾਂ ਜੀ ਆਪਾਂ ਫੁਲਕੇ ਗਰਮ ਗਰਮ। ਲਓ ਜੀ, ਰੋਟੀਆਂ ਮੇਰੀਆਂ ਬਣ ਗਈਆਂ ਨੇ ਅਤੇ ਇੱਥੇ ਮੈਂ ਤਰਨ ਵਾਸਤੇ ਬਣਾਉਣ ਲੱਗ ਗਈ ਸੀ ਪਰੌਂਠੇ, ਕਿਉਂਕਿ ਤਰਨ ਸਵੇਰ ਵੇਲੇ ਪਰੌਂਠੇ ਖਾਂਦਾ ਅਤੇ ਮੈਂ ਦੋ ਪਰੌਂਠੇ ਜਿਹੜੇ ਹੈਗੇ ਨੂਣ ਵਾਲੇ ਬਣਾ ਕੇ ਦੇ ਦਿੰਦੀ ਹੁੰਦੀ ਹਾਂ। ਜੇ ਤਾਂ ਉਹਨੇ ਦਹੀਂ ਨਾਲ ਖਾਣੇ ਨੇ, ਦਹੀਂ ਨਾਲ ਖਾ ਲੈਂਦਾ ਜੀ, ਨਹੀਂ ਤਾਂ ਫਿਰ ਉਹ ਇਕੱਲੇ ਨਮਕ ਵਾਲੇ ਵੀ ਖਾ ਲੈਂਦਾ ਹੈ ਨਾ। ਅਤੇ ਸਵੇਰੇ ਵੇਲੇ ਉਹਨੂੰ ਪਰੌਂਠੇ ਚਾਹੀਦੇ ਹੀ ਚਾਹੀਦੇ ਨੇ ਅਤੇ ਇਸ ਲਈ ਮੈਂ ਸਪੈਸ਼ਲ ਉਹਦੇ ਲਈ ਦੋ ਪਰੌਂਠੇ ਜਿਹੜੇ ਬਣਾ ਦਿੰਦੀ ਹੁੰਦੀ ਹਾਂ। ਕਈ ਵਾਰ ਇੱਕ ਪਰੌਂਠਾ ਖਾ ਲੈਂਦਾ, ਕਈ ਵਾਰ ਦੋ ਖਾ ਲੈਂਦੇ ਜੀ। ਅਤੇ ਤਰਨ ਵਾਸਤੇ ਆਪਾਂ ਬਣਾ ਰਹੇ ਹਾਂ ਜੀ ਪਰੌਂਠੇ ਅਤੇ ਰੋਟੀਆਂ ਆਪਾਂ ਸਾਰਿਆਂ ਵਾਸਤੇ ਬਣਾ ਦਿੱਤੀਆਂ ਨੇ ਜੀ। ਅਤੇ ਕੁੱਕਰ ਦੇ ਵਿੱਚ ਆਪਣੀ ਸਬਜ਼ੀ ਪਈ ਹੈ, ਰਾਤ ਆਪਾਂ ਬਣਾਈ ਸੀ ਜੀ ਆਲੂ ਪਕੌੜਿਆਂ ਦੀ ਸਬਜ਼ੀ ਅਤੇ ਉਹ ਸਬਜ਼ੀ ਦੇ ਨਾਲ ਆਪਾਂ ਹੁਣ ਰੋਟੀ ਖਾ ਲਾਂਗੇ ਜੀ।
ਲਓ ਜੀ, ਰੋਟੀ ਰੂਟੀ ਬਣਾਉਣ ਤੋਂ ਬਾਅਦ ਦੇ ਦਿੱਤੀ ਹੈ ਮੰਮੀ ਪਾਪਾ ਜੀ ਨੂੰ ਰੋਟੀ, ਅਤੇ ਇੱਧਰ ਪਾਪਾ ਜੀ ਵੀ ਪ੍ਰਸ਼ਾਦਾ ਛਕ ਰਹੇ ਨੇ, ਉੱਧਰ ਮੰਮੀ ਵੀ ਛਕ ਰਹੇ ਨੇ ਜੀ। ਅਤੇ ਮੰਮੀ ਦੀ ਵੀਡੀਓ ਆਈ ਨਹੀਂ ਜੀ, ਮੈਂ ਲੈਣ ਦੀ ਕੋਸ਼ਿਸ਼ ਤਾਂ ਕੀਤੀ ਸੀ। ਅਤੇ ਬਸ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਕੜ੍ਹੀ ਬਣਾਉਣ ਵਾਸਤੇ, ਕਿਉਂਕਿ ਕੜ੍ਹੀ ਦੀ ਰੈਸਪੀ ਫਰੈਂਡਸ ਮੈਂ ਪਹਿਲਾਂ ਕਾਫੀ ਵਾਰ ਦੇ ਦਿੱਤੀ, ਇਸ ਲਈ ਮੈਂ ਨਾ ਪੂਰੀ ਡਿਟੇਲ 'ਚ ਰੈਸਪੀ ਨਹੀਂ ਦਿੱਤੀ। ਬਸ ਫਟਾਫਟ ਅੱਜ ਜਿਹੜੀ ਕੜ੍ਹੀ ਬਣਾ ਰਹੇ ਹਾਂ ਉਹ ਆਲੂ, ਮਤਲਬ ਇਕੱਲੇ ਆਲੂਆਂ ਵਾਲੀ ਆ। ਆਲੂ ਕੱਟੇ ਨੇ ਮੈਂ, ਚਾਰ ਆਲੂ ਲੈ ਲਏ ਸੀ ਥੋੜ੍ਹੇ ਜਿਹੇ, ਨਾ ਜ਼ਿਆਦਾ ਮੋਟੇ ਨਾ ਜ਼ਿਆਦਾ ਪਤਲੇ, ਮੀਡੀਅਮ ਸਾਈਜ਼ ਦੇ ਕੱਟ ਕੇ, ਠੀਕ ਹੈ ਜੀ। ਪਿਆਜ਼ ਵਗੈਰਾ ਇਹਦੇ ਵਿੱਚ ਪਾ ਦਿੱਤੇ ਨੇਗੇ, ਜੀਰਾ ਪਾਇਆ ਸਭ ਤੋਂ ਪਹਿਲਾਂ ਤੇਲ ਦੇ ਵਿੱਚ। ਇਸ ਤੋਂ ਬਾਅਦ ਇਹ ਜਿਹੜਾ ਤੁਹਾਨੂੰ ਦਿਖਾਇਆ ਬੈਟਰ, ਇਹਦੇ ਵਿੱਚ ਕੋਈ ਵੀ ਪਾਣੀ ਐਡ ਨਹੀਂ ਕੀਤਾ। ਲੱਸੀ ਦੇ ਵਿੱਚ ਜਿਹੜਾ ਹੈਗਾ ਆਪਾਂ ਨਮਕ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾ ਕੇ ਉਸ ਤੋਂ ਬਾਅਦ ਬੇਸਣ ਨੂੰ ਘੋਲ ਲਿਆ ਜੀ। ਮੈਂ ਜਿਹੜੀ ਕੜ੍ਹੀ ਇਸ ਤਰ੍ਹਾਂ ਹੀ ਬਣਾਉਣੀ ਆ, ਤੁਸੀਂ ਕਿਸ ਤਰ੍ਹਾਂ ਬਣਾਉਣੀ ਆ ਜ਼ਰੂਰ ਮੈਨੂੰ ਕਮੈਂਟਾਂ 'ਚ ਦੱਸਿਓ, ਠੀਕ ਹੈ ਜੀ। ਅਤੇ ਬਸ ਜੇ ਆਪਾਂ ਮਤਲਬ ਪਕੌੜਿਆਂ ਵਾਲੀ ਕੜ੍ਹੀ ਬਣਾਉਣੀ ਹੁੰਦੀ ਤਾਂ ਪਹਿਲਾਂ ਪਕੌੜੇ ਬਣਾ ਲੈਂਦੇ ਹਾਂ ਜੀ, ਅਤੇ ਜੇ ਨਹੀਂ ਪਕੌੜਿਆਂ ਵਾਲੀ ਬਣਾਉਣੀ ਹੁੰਦੀ ਤਾਂ ਮੈਂ ਇਸੇ ਤਰ੍ਹਾਂ ਜਿਹੜੇ ਹੈਗੇ ਆਲੂ ਪਾ ਕੇ ਜਿਹੜੀ ਕੜ੍ਹੀ ਬਣਾ ਲੈਂਦੀ ਹੁੰਦੀ ਹਾਂ। ਅਤੇ ਅੱਜ ਮੈਂ ਮੇਥੀ ਵੀ ਨਹੀਂ ਪਾਈ, ਕਿਉਂਕਿ ਮੰਮੀ ਨੇ ਮੈਨੂੰ ਕਹਿ ਦਿੱਤਾ ਸੀ ਕਿ ਮੇਥੀ ਨਾ ਪਾਇਓ, ਕਿਉਂਕਿ ਹਰ ਵਾਰ ਜਦੋਂ ਵੀ ਮੈਂ ਮੈਂ ਮਤਲਬ ਕੜ੍ਹੀ ਬਣਾਉਣੀ ਹੈ ਨਾ, ਮੇਥੀ ਪਾ ਕੇ ਬਣਾਉਣੀ ਹੁੰਦੀ ਹਾਂ। ਅਤੇ ਇਸ ਵਾਰ ਮੰਮੀ ਨੇ ਮੈਨੂੰ ਕਹਿ ਦਿੱਤਾ ਸੀ। ਅਤੇ ਮੈਂ ਇੱਥੇ ਚੈੱਕ ਕਰ ਰਹੀ ਸੀ ਕਿ ਆਲੂ ਆਲੂ ਆਪਣੇ ਹੋ ਗਏ ਸੀ ਤਿਆਰ। ਅਤੇ ਵੀ ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੱਤਾ ਗਾ ਬੇਸਣ ਵਾਲਾ ਘੋਲ ਜਿਹੜਾ ਆਪਾਂ ਤਿਆਰ ਕਰਿਆ ਹੋਇਆ ਸੀਗਾ। ਅਤੇ ਜਿੰਨਾ ਕੁ ਆਪਾਂ ਨੂੰ ਪਾਣੀ ਚਾਹੀਦਾ ਗਾ, ਠੀਕ ਹੈ ਜੀ, ਮਤਲਬ ਜਿੰਨੀ ਕੁ ਗਾੜ੍ਹੀ ਜਾਂ ਪਤਲੀ ਤੁਸੀਂ ਖਾਂਦੇ ਹੋ ਉਸ ਦੇ ਅਕੋਰਡਿੰਗ ਤੁਸੀਂ ਪਾਣੀ ਪਾ ਲਿਓ ਹੈ ਨਾ। ਅਤੇ ਬਸ ਨਾ ਜ਼ਿਆਦਾ ਗਾੜ੍ਹੀ ਨਾ ਜ਼ਿਆਦਾ ਪਤਲੀ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆਪਾਂ ਰੱਖ ਦਾਂਗੇ ਜੀ ਅਤੇ ਇਹਨੂੰ ਕੜ੍ਹੀ ਨੂੰ ਬਣਨ ਵਾਸਤੇ ਰੱਖ ਦਾਂਗੇ, ਠੀਕ ਆ। ਢੱਕ ਕੇ ਜਾਊਂਗੀ ਮੈਂ ਸਿਮ ਗੈਸ 'ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕਾੜ ਕਾੜ ਕੇ, ਪਕਾ ਪਕਾ ਕੇ ਜਿਹੜੀ ਕੜ੍ਹੀ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਅਤੇ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਣੀ ਹੁੰਦੀ ਹਾਂ ਜੀ। ਲਓ ਜੀ, ਕੜ੍ਹੀ ਨੂੰ ਪੱਕਣ ਵਾਸਤੇ ਰੱਖ ਦਿੱਤਾ ਜੀ ਅਤੇ ਮੈਂ ਲਾਉਣ ਲੱਗੀ ਸੀ ਜੀ ਝਾੜੂ, ਅਤੇ ਚੰਗੀ ਤਰ੍ਹਾਂ ਦੇ ਨਾਲ ਮੈਂ ਰੂਮ ਦੇ ਵਿੱਚ ਝਾੜੂ ਕੱਢ ਲਈ ਸੀ ਅਤੇ ਹੁਣ ਇੱਧਰ ਦੂਸਰੀ ਸਾਈਡ ਵੀ ਜਿਹੜੀ ਦੂਸਰੇ ਕਮਰੇ ਦੇ ਵਿੱਚ ਵੀ ਝਾੜੂ ਲਗਾਉਂਗੀ। ਅਤੇ ਬਾਕੀ ਨਾ ਮਤਲਬ ਸਰਦਾਰ ਜੀ ਨੇ ਫੋਨ ਕਰਤਾ ਸੀਗਾ ਦੀਦੀ ਹੁਣਾਂ ਨੂੰ ਅਤੇ ਵੀ ਤੁਸੀਂ ਆ ਜਿਓ ਹੈ ਨਾ। ਚਲੋ ਵੀ ਆਪਾਂ ਇੱਧਰ ਏ ਸੀ ਵੀ ਲਵਾਇਆ ਸੀ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਐਂ ਸੀਗਾ ਚਲੋ ਵੀ ਹੈ ਨਾ ਆ ਜਾਣਗੇ, ਅਤੇ ਉਹਨਾਂ ਨੂੰ ਫੋਨ ਕਰਤਾ ਸੀਗਾ। ਇਸ ਲਈ ਮੈਂ ਫਟਾਫਟ ਜਿਹੜੇ ਕੰਮ ਕਾਰ ਕਰ ਰਹੀ ਸੀਗੀ ਅਤੇ ਕੜ੍ਹੀ ਆਪਣੀ ਬਣ ਰਹੀ ਆ ਅਤੇ ਇੱਧਰ ਮੈਂ ਝਾੜੂ ਵਗੈਰਾ ਲਗਾ ਰਹੀ ਹਾਂ ਜੀ। ਅਤੇ ਸਾਹਮਣੇ ਤਰਨ ਦੀ ਮਸਤੀ ਚੱਲ ਰਹੀ ਹੈ। ਤਰਨ ਦੇਖੋ ਤੁਸੀਂ ਸਾਹਮਣੇ, ਤਰਨ ਆਪਣਾ ਲੱਗਿਆ ਪਿਆ ਜੀ। ਅਤੇ ਸਰਦਾਰ ਜੀ ਗਏ ਹੋਏ ਨੇ ਜੀ, ਸਰਦਾਰ ਜੀ ਗਏ ਹੋਏ ਆ ਮਕੈਨਿਕ ਨੂੰ ਲੈਣ, ਕਿਉਂਕਿ ਆਪਣੀ ਥੋੜ੍ਹੀ ਜਿਹੀ ਫਿਟਿੰਗ ਰਹਿੰਦੀ ਹੈਗੀ ਹੈ ਨਾ ਕਰਨ ਵਾਲੀ, ਅਤੇ ਸਰਦਾਰ ਜੀ ਗਏ ਹੋਏ ਆ। ਅਤੇ ਮੈਨੂੰ ਐਂ ਸੀਗਾ ਚਲੋ ਮੈਂ ਉਹਨਾਂ ਦੇ ਆਉਂਦੇ ਆਉਂਦੇ ਤੱਕ ਫਟਾਫਟ ਜਿਹੜਾ ਹੈਗਾ ਝਾੜੂ ਪੋਚਾ ਕਰਦਾਂ। ਲਓ ਜੀ, ਹਵਾ ਵੀ ਬਹੁਤ ਜ਼ਿਆਦਾ ਚੱਲ ਰਹੀ ਸੀ, ਕੂੜਾ ਸਾਰਾ ਨਾ ਮਤਲਬ ਅੰਦਰ ਨੂੰ ਹੀ ਆ ਰਿਹਾ ਸੀ ਅਤੇ ਮੈਂ ਜਿਹੜਾ ਇੱਥੋਂ ਹੀ ਲੋਬੀ 'ਚ ਚੱਕ ਲਿਆ ਸੀ ਸਾਰਾ ਕੂੜਾ। ਅਤੇ ਬਾਕੀ ਹੈ ਨਾ ਸਾਰੇ ਆਪਾਂ ਝਾੜੂ ਲਾ ਦਾਂਗੇ। ਇੱਧਰ ਤਰਨ ਮੈਨੂੰ ਕਹੀ ਜਾਂਦਾ ਸੀ ਵਾਰ ਵਾਰ ਤੁਸੀਂ ਆਹ ਲਾ ਦਿਓ ਐਲ ਈ ਡੀ 'ਤੇ, ਅਤੇ ਆਪਾਂ ਉਹਨੂੰ ਲਾਉਣ ਵਾਸਤੇ ਚਲੇ ਗਏ ਸੀਗੇ ਅਤੇ ਉਹਨੂੰ ਮੈਂ ਲਾ ਕੇ ਹੀ ਉਹਦਾ। ਅਤੇ ਤਰਨ ਨੂੰ ਇੰਨਾ ਨਹੀਂ ਪਤਾ ਹੈਗਾ ਨਾ, ਮਤਲਬ ਚਲਾਉਣਾ ਨਹੀਂ ਆਉਂਦਾ ਰਿਮੋਟ, ਬਾਕੀ ਉਹਨੂੰ ਮੈਂ ਦਿੰਦੀ ਵੀ ਨਹੀਂ, ਮੈਨੂੰ ਐਂ ਹੋ ਜਾਂਦਾ ਵੀ ਕੋਈ ਹੋਰ ਬਟਨ ਨਾ ਦੱਬ ਦੇ। ਅਤੇ ਚਲੋ ਫਿਰ ਆਪਾਂ ਉਹਨੂੰ ਲਾ ਕੇ ਅਤੇ ਫਟਾਫਟ ਆਪਾਂ ਪੌੜੀਆਂ 'ਤੇ ਝਾੜੂ ਲਾ ਰਹੇ ਹਾਂ ਜੀ।
ਸਾਰੇ ਝਾੜੂ ਲਾਉਣ ਤੋਂ ਬਾਅਦ ਆਪਾਂ ਲਾਵਾਂਗੇ ਜੀ ਪੋਚਾ। ਅਤੇ ਰੋਟੀ ਹਾਲੇ ਮੈਂ ਨਹੀਂ ਖਾਧੀ ਜੀ, ਕਿਉਂਕਿ ਮੈਂ ਸਰਦਾਰ ਜੀ ਦੀ ਵੇਟ ਕਰ ਰਹੀ ਸੀ। ਮੈਂ ਕਿਹਾ ਚਲੋ ਸਰਦਾਰ ਜੀ ਆਉਣਗੇ, ਰੋਟੀ ਖਾ ਲਾਂਗੇ। ਲਓ ਜੀ, ਸਾਰੇ ਝਾੜੂ ਲਾ ਸਾਰੇ ਝਾੜੂ ਲਾਉਣ ਤੋਂ ਬਾਅਦ, ਠੀਕ ਹੈ ਜੀ, ਅਤੇ ਇਸ ਤੋਂ ਬਾਅਦ ਆਪਾਂ ਲੱਗ ਗਏ ਸੀ ਜੀ ਪੋਚਾ ਲਾਉਣ ਵਾਸਤੇ। ਪੋਚਾ ਲਾਉਣ ਵਾਸਤੇ ਮੈਂ ਆ ਗਈ ਹਾਂ ਜੀ ਰੂਮ ਦੇ ਵਿੱਚ, ਅਤੇ ਇੱਧਰ ਤਰਨ ਦੀ ਵੀ ਮਸਤੀ ਤੁਸੀਂ ਦੇਖੀ ਚੱਲਿਓ, ਬਹੁਤ ਜ਼ਿਆਦਾ ਮਸਤੀ ਕਰਦਾ ਗਾ ਅਤੇ ਇੱਕਦਮ ਟਿਕ ਕੇ ਨਹੀਂ ਬਹਿੰਦਾ ਹੈਗਾ। ਬਹੁਤ ਵਾਰ ਉਹਨੂੰ ਕਹਿਣਾ ਪੈਂਦਾ ਟਿਕ ਜਾ, ਟਿਕ ਜਾ। ਬਹੁਤ ਜ਼ਿਆਦਾ ਸ਼ਰਾਰਤ ਕਰਨ ਲੱਗ ਗਿਆ ਹੁਣ, ਅਤੇ ਪਹਿਲਾਂ ਇੰਨੀ ਸ਼ਰਾਰਤ ਨਹੀਂ ਸੀ ਕਰਦਾ ਹੁੰਦਾ। ਤੁਸੀਂ ਦੇਖੀ ਚੱਲਿਓ ਵੀਡੀਓ ਦੇ ਵਿੱਚ ਕਿਵੇਂ ਲੱਗਿਆ ਪਿਆ, ਕਦੇ ਇੱਧਰ ਛਾਲ ਮਾਰਦਾ, ਕਦੇ ਇੱਧਰ ਛਾਲ ਮਾਰਦਾ, ਕਦੇ ਸਿਰਹਾਣੇ ਨੂੰ ਇੱਧਰ ਕਰਦਾ, ਕਦੇ ਉੱਧਰ ਕਰਦਾ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਛੁੱਟੀਆਂ ਦੇ ਵਿੱਚ ਬੱਚੇ ਜਿਹੜੇ ਹੈ ਨਾ ਇਸ ਤਰ੍ਹਾਂ ਹੀ ਕਰਦੇ ਆ। ਛੁੱਟੀਆਂ ਦੇ ਵਿੱਚ ਕੀ ਹਰ ਹਰ ਰੋਜ਼ ਹੀ ਇਸ ਤਰ੍ਹਾਂ ਕਰਦੇ ਆ ਨਾ, ਸਾਰਿਆਂ ਦੇ ਬੱਚੇ ਇੱਦਾਂ ਹੀ ਕਰਦੇ ਨੇ। ਲਓ ਜੀ, ਚਲੋ ਆਪਾਂ ਪੋਚਾ ਜਿਹੜਾ ਹੈਗਾ ਲਾ ਲੈਂਦੇ ਹਾਂ ਜੀ। ਅਤੇ ਪੋਚਾ ਨਾ ਮੈਂ ਰੂਮ ਦੇ ਵਿੱਚ ਦੋ ਵਾਰੀ ਲਾਉਂਗੀ। ਦੋ ਵਾਰੀ ਇਸ ਲਈ ਲਾਉਂਗੀ ਕਿਉਂਕਿ ਨਾ ਜਿਹੜਾ ਖੱਡਾ ਮਾਰਿਆ ਸੀ ਉਹਦੇ ਨਾਲ ਨਾ ਮਤਲਬ ਮਿੱਟੀ ਨਿਕਲੀ ਸੀ, ਜਿਹੜੀ ਰੇਤ ਮਤਲਬ ਇੱਟ ਦੀ ਹੈ ਨਾ ਮਿੱਟੀ ਹੁੰਦੀ ਹੈ ਲਾਲ ਲਾਲ ਜੀ, ਅਤੇ ਉਹ ਜਾ ਨਹੀਂ ਸੀ ਰਹੀ ਹੈਗੀ, ਇਸ ਲਈ ਮੈਂ ਦੋ ਵਾਰ ਪੋਚਾ ਲਾਇਆ। ਲਓ ਜੀ, ਪੱਖਾ ਜਿਹੜਾ ਸੀਗਾ ਮੈंने ਕਾਫੀ ਜ਼ਿਆਦਾ ਤੇਜ਼ ਕਰ ਦਿੱਤਾ ਅਤੇ ਪੋਚਾ ਦੁਬਾਰਾ ਧੋ ਕੇ ਲੈ ਆਈ ਹਾਂ। ਮੈਂ ਦੁਬਾਰਾ ਜਿਹੜਾ ਹੈਗਾ ਰੂਮ ਦੇ ਵਿੱਚ ਪੋਚਾ ਲਾਉਂਗੀ ਜੀ, ਅਤੇ ਪੋਚਾ ਪੋਚਾ ਲਾ ਕੇ ਸਾਰੇ, ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਸਾਰੇ ਪੋਚਾ ਵਗੈਰਾ ਹੋ ਗਿਆ, ਕਿਚਨ ਦੀ ਕਲੀਨਿੰਗ ਵੀ ਹੋ ਗਈ ਆ। ਅਤੇ ਇੱਧਰ ਮੈਂ ਨਾ ਬੈੱਡ 'ਤੇ ਸਿਰਹਾਣੇ ਵੀ ਸੈੱਟ ਕਰਕੇ ਗਈ ਸੀ, ਤਰਨ ਨੇ ਫਿਰ ਬਸ ਇੱਧਰ ਉੱਧਰ ਕਰ ਦਿੱਤੇ ਨੇ ਸਿਰਹਾਣੇ। ਅਤੇ ਇੱਧਰ ਫਿਟਿੰਗ ਵਾਲਾ ਕੰਮ ਚੱਲ ਰਿਹਾ ਅਤੇ ਮਤਲਬ ਮਕੈਨਿਕ ਆ ਗਿਆ ਸੀਗਾ, ਸਰਦਾਰ ਜੀ ਲੈ ਕੇ ਆ ਗਏ ਸੀਗੇ ਮਕੈਨਿਕ ਨੂੰ। ਅਤੇ ਇੱਧਰ ਸਾਰੇ ਮੈंने ਪੋਚਾ ਵਗੈਰਾ ਲਾ ਦਿੱਤਾ, ਸੈਟਿੰਗ ਵਗੈਰਾ ਸਾਰੀ ਕਰ ਦਿੱਤੀ ਆ। ਟਾਈਮ ਤੁਸੀਂ ਦੇਖ ਲਓ ਜੀ, ਦਸ ਵੱਜ ਚੁੱਕੇ ਨੇ। ਇੱਧਰ ਮੈਂ ਆਪਣਾ ਸੂਟ ਵੀ ਪ੍ਰੈਸ ਕਰਕੇ ਰੱਖ ਦਿੱਤਾ ਸੀ ਜਿਹੜਾ ਕਿ ਮੈंने ਪਾਉਣਾ ਸੀਗਾ, ਅਤੇ ਕਿਉਂਕਿ ਮੇਰੇ ਫਰੈਂਡ ਦਾ ਫੋਨ ਆ ਗਿਆ ਸੀ, ਅਸੀਂ ਜਾਣਾ ਸੀ ਜੀ ਗੁਰਦੁਆਰਾ ਸਾਹਿਬ। ਅਤੇ ਇੱਧਰ ਆਪਾਂ ਕਿਚਨ ਦੀ ਵੀ ਕਲੀਨਿੰਗ ਕਰ ਦਿੱਤੀ ਆ, ਬਰਤਨ ਵਗੈਰਾ ਸਾਫ਼ ਕਰ ਦਿੱਤੇ ਨੇ, ਸੈਲਫ ਸਾਫ਼ ਕਰਤੀ, ਗੈਸ ਸਾਫ਼ ਕਰ ਦਿੱਤਾ ਹੈ। ਅਤੇ ਕੜ੍ਹੀ ਤੁਸੀਂ ਦੇਖ ਲਓ ਜੀ, ਕੜ੍ਹੀ ਵੀ ਆਪਣੀ ਰੈਡੀ ਆ, ਕੜ੍ਹੀ ਬਣ ਗਈ ਸੀਗੀ, ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਅਤੇ ਕੜ੍ਹੀ ਦਾ ਕਲਰ ਸੈੱਟ ਜਿਹਾ ਨਹੀਂ ਆ ਰਿਹਾ ਹੈ ਨਾ, ਜਿਹੜਾ ਕਲਰ ਹੈਗਾ ਸੀ ਉਸ ਤਰ੍ਹਾਂ ਦਾ। ਹਾਂ, ਹੁਣ ਸਹੀ ਆ ਰਿਹਾ, ਕਿਉਂਕਿ ਮੈਂ ਲਾਈਟ ਔਨ ਕਰਤੀ ਸੀਗੀ ਫਰੈਂਡਸ। ਅਤੇ ਹੁਣ ਜਿਹੜਾ ਪਰਫੈਕਟ ਦਾ ਕਲਰ ਆ, ਜਿਹੜਾ ਵੀ ਕੜ੍ਹੀ ਦਾ ਕਲਰ ਸੀ ਨਾ, ਉਹ ਤੁਹਾਨੂੰ ਦਿਸ ਰਿਹਾ, ਠੀਕ ਹੈ। ਇਸ ਤਰ੍ਹਾਂ ਦਾ ਕਲਰ ਆਇਆ ਸੀ। ਕੜ੍ਹੀ ਕਾਫੀ ਜ਼ਿਆਦਾ ਟੇਸਟੀ ਬਣੀ ਸੀ। ਕੜ੍ਹੀ ਆਪਣੀ ਰੈਡੀ ਹੈ ਜੀ, ਠੀਕ ਹੈ। ਰੋਟੀ ਹਲੇ ਮੈਂ ਨਹੀਂ ਖਾਧੀ, ਰੋਟੀ ਖਾਊਂਗੀ ਜੀ ਮੈਂ ਨਹਾ ਕੇ। ਅਤੇ ਬਾਕੀ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਹਾਂ ਜੀ। ਬਾਹਰੇ ਧੁੱਪ ਦੇਖੋ ਤੁਸੀਂ ਕਿੱਥੇ ਤੱਕ ਆ ਗਈ ਹੈ, ਦਸ ਵੱਜ ਗਏ ਨੇ ਅਤੇ ਹੈ ਨਾ ਆਪਾਂ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਗੇ ਕੰਮ ਸਾਰੇ ਖਤਮ ਕਰ ਦਿੱਤੇ ਨੇ। ਇਹ ਜਿਹੜਾ ਮਕੈਨਿਕ ਆਇਆ ਹੁੰਦਾ ਸਮਾਨ ਆ ਜੀ ਬਾਹਰ ਜਿਹੜੇ ਫਿਟਿੰਗ ਕਰ ਰਿਹਾ ਗਾ ਉਹ ਹੈ ਨਾ, ਠੀਕ ਹੈ ਜੀ। ਅਤੇ ਬਸ ਸਾਰੀ ਸਾਰੀ ਕਲੀਨਿੰਗ ਹੋ ਗਈ ਆ ਅਤੇ ਆਪਾਂ ਨਹਾ ਕੇ ਆਉਂਦੇ ਹਾਂ ਜੀ।
ਲਓ ਜੀ, ਮੈਂ ਨਹਾ ਕੇ ਆ ਗਈ ਹਾਂ ਅਤੇ ਤਰਨ ਕਹਿੰਦਾ ਮੈਨੂੰ ਭੁੱਖ ਲੱਗੀ ਆ। ਤਰਨ ਨੂੰ ਦਿੱਤੀ ਸੀ ਪਾ ਕੇ ਮੈਂ ਰੋਟੀ, ਤਰਨ ਆਪਣੀ ਰੋਟੀ ਖਾ ਰਿਹਾ ਜੀ। ਮੈਂ ਆਪਣਾ ਨਹਾ ਕੇ ਸਿਰ ਸੁਰ ਵਾਹ ਲਿਆ ਜੀ ਅਤੇ ਮੇਕਅਪ ਵਗੈਰਾ ਕਰ ਲਿਆ, ਕਿਉਂਕਿ ਫਰੈਂਡ ਦਾ ਆਇਆ ਸੀਗਾ ਜੀ ਫੋਨ, ਤੁਹਾਨੂੰ ਪਹਿਲਾਂ ਦੱਸਿਆ ਹੀ ਆ। ਅਤੇ ਆਪਾਂ ਜਾਣਾ ਸੀ ਗੁਰਦੁਆਰਾ ਸਾਹਿਬ ਅਤੇ ਬਸ ਫਟਾਫਟ ਰੈਡੀ ਹੁੰਦੇ ਆ ਜੀ, ਠੀਕ ਹੈ ਜੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਜਿਹੜਾ ਹੈਗਾ ਸੀਗਾ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਹੈ ਨਾ, ਉਹਨਾਂ ਨੇ ਆਪਣੇ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ, ਆਪਣੇ ਲਈ ਸ਼ਹੀਦ ਹੋ ਗਏ। ਅੱਜ ਉਹਨਾਂ ਦਾ ਸੀਗਾ ਜੀ, ਅੱਜ ਸਾਰੇ ਕਿਤੇ ਜਿਹੜਾ ਹੈਗੇ ਆ ਸ਼ਹੀਦੀ ਨੂੰ ਲੈ ਕੇ ਜਿਹੜੇ ਪਾ ਭੋਗ ਪਾਏ ਗਏ ਨੇ ਹੈ ਨਾ। ਕਾਫੀ ਜ਼ਿਆਦਾ, ਮਤਲਬ ਕਾਫੀ ਗੁਰਦੁਆਰਿਆਂ ਦੇ ਵਿੱਚ, ਹਰ ਥਾਂ ਦੇ ਵਿੱਚ, ਹਰ ਬਾਜ਼ਾਰ ਮਾਰਕੀਟ ਦੇ ਵਿੱਚ ਜਿਹੜੀ ਛਬੀਲਾਂ, ਠੰਡੇ ਪਾਣੀ ਦੀਆਂ ਛਬੀਲਾਂ ਹੈ ਨਾ ਲਾਈਆਂ ਲਾਏ ਜਾ ਰਹੇ ਨੇ।
ਹਾਂਜੀ, ਆਪਾਂ ਇੱਥੇ ਖੜ੍ਹ ਕੇ ਗੱਲ ਕਰਦੇ ਹਾਂ, ਉੱਧਰ ਨਾ ਤਰਨ ਟੀ ਵੀ ਦੇਖ ਰਿਹਾ। ਸੋ ਆਪਾਂ ਘਰ ਦੇ ਕੰਮ ਖਤਮ ਕਰ ਲਏ ਜੀ ਸਾਰੇ। ਅੱਜ ਮੈਂ ਤੁਹਾਡੇ ਨਾਲ ਆਪਣੀ morning routine ਸ਼ੇਅਰ ਕੀਤੀ ਆ। ਸੋ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਹੈ ਨਾ। ਅਤੇ ਆਪਾਂ ਨਾ ਇਹ ਵਾਲੇ ਏਅਰਿੰਗਸ ਨੇ, ਦੇਖੋ ਤੁਸੀਂ, ਔਨਲਾਈਨ ਮੀਸ਼ੋ ਤੋਂ ਮੰਗਵਾਏ ਨੇਗੇ ਮੈਂ। ਚਾਰ ਜੋੜੀਆਂ ਸੀਗੀਆਂ, ਚਾਰ ਦੇ ਵਿੱਚੋਂ ਨਾ ਤਿੰਨ ਜੋੜੇ ਸਹੀ ਨੇਗੇ, ਠੀਕ ਹੈ। ਵੈਸੇ ਸਾਰੇ ਹੀ ਸਹੀ ਸੀ, ਜਦੋਂ ਮੈਂ ਇੱਕ ਪਾਉਣ ਲੱਗੀ ਨਾ ਉਹ ਇੱਕ ਟੁੱਟ ਗਿਆ, ਮੈਂ ਤੁਹਾਨੂੰ ਦਿਖਾ ਦੂੰਗੀ। ਸੋ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਨਾ। ਵੀਡੀਓ 'ਤੇ ਜੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਮਿਲਦੇ ਜੀ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।